ਆਜੋ ਤਿੰਨ ਜਾਨਵਰ ਦਿਖਾਉਣ ਲੱਗਿਆ ਤੁਹਾਨੂੰ। ਨੁਕਰੀ ਘੋੜੀ ਆ, ਐਨ ਬਾਡੀਦਾਰ ਪੂਰੀ ਘੋੜੀ ਆ। ਜਿਹੜੇ ਸੱਜਣ ਕਈ ਭਾਲਦੇ ਨੇ ਸਾਨੂੰ ਚੰਗੀ ਬਾਡੀ ਵਾਲੀ ਨੁਕਰੀ ਘੋੜੀ ਚਾਹੀਦੀ ਆ। ਇੱਕ ਤਾਂ ਇਹ ਘੋੜੀ ਆ ਦੋਸਤੋ ਬਾਈ ਸੇਲ ਕਰ ਰਿਹਾ, ਤੇ ਇੱਕ ਆ ਸੋਹਣੀ ਜੀ ਸ਼ਕੀਨ ਕੰਨਾਂ ਦੀ ਬਹੁਤ ਸੋਹਣੀ ਆ ਮਾਰਵਾੜੀ ਬੱਚੀ ਆ ਬਾਈ ਕੋਲੇ, ਵਛੇਰੀ ਆ ਇਹ। ਇੱਕ ਇਹ ਸੇਲ ਕਰ ਰਿਹਾ ਤੇ ਇੱਕ ਆ ਮਾਰਵਾੜੀ ਘੋੜੀ ਸੇਲ ਕਰ ਰਿਹਾ। ਬਹੁਤ ਸੋਹਣੀ ਘੋੜੀ ਆ ਇਹ ਵੀ, ਰਿਜ਼ਲਟ ਇਹਦਾ ਬਹੁਤ ਚੰਗਾ ਗਾ ਘੋੜੀ ਦਾ। ਤੇ ਤਿੰਨ ਜਾਨਵਰ ਬਾਈ ਸੇਲ ਕਰ ਰਿਹਾ, ਇੱਕੋ ਥਾਂ ਤੇ ਖੜ੍ਹੇ ਆ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਸਾਂਝੀ ਕਰਾਂਗੇ ਵੀਡੀਓ 'ਚ, ਆਪਣੀ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਗੱਲ ਕਰਦੇ ਆ ਇਸ ਘੋੜੀ ਦੀ ਮਿੱਤਰੋ, ਜਿਹੜੀ ਸਕਰੀਨ ਤੇ ਘੋੜੀ ਵੇਖ ਰਹੇ ਹੋ, ਬਾਡੀਦਾਰ ਘੋੜੀ ਆ। ਬਾਡੀ ਬੁੱਡੀ ਦੇਖੋ ਤੁਸੀਂ ਘੋੜੀ ਦੀ, ਖੜਨੀ ਖੁੜਨੀ, ਗੱਭਣ ਘੋੜੀ ਆ, ਛੇ ਮਹੀਨਿਆਂ ਦੀ ਗੱਭਣ ਆ ਘੋੜੀ ਇਹ ਆ। ਤੁਸੀਂ ਘੋੜੇ ਦੀ ਫੋਟੋ ਵੇਖ ਰਹੇ ਹੋ ਜਿਹੜੀ, ਇਸ ਘੋੜੇ ਤੋਂ ਗੱਭਣ ਆ ਛੇ ਮਹੀਨਿਆਂ ਦੀ। ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਬਾਈ ਕਹਿੰਦਾ ਸਵਾਰੀ ਕਰਾਉਂਦੀ ਆ, ਛੋਟੀ ਵੱਡੀ ਚਾਲ ਆ, ਬਹੁਤ ਸੋਹਣੀ ਚਾਲ ਚੱਲਦੀ ਆ। ਤੇ ਬੇਲ ਬੂਲ ਚੰਗੀ ਆ, ਕੰਨ ਕਨੌਤੀ ਦੀ ਸੋਹਣੀ ਆ। ਆ ਤੁਸੀਂ ਕੰਨ ਦੇਖ ਰਹੇ ਹੋ ਘੋੜੀ ਦੇ, ਹਨਾ। ਤੇ ਸਿੱਟੇ ਭੌਰੀ ਦੀ ਬਿਲਕੁਲ ਸਾਫ਼ ਆ, ਚਾਰ ਦੰਦ ਆ ਘੋੜੀ ਤੇ ਛੇ ਮਹੀਨਿਆਂ ਦੀ ਗੱਭਣ ਆ ਦੋਸਤੋ। ਤੇ ਉਨਾਹਠ ਇੰਚ ਬਾਈ ਕਹਿੰਦਾ ਫੱਟੀ ਵਾਲੀ ਹਾਈਟ ਆ ਘੋੜੀ ਦੀ ਤੇ ਸਾਫ਼ ਸੁਥਰੀ ਘੋੜੀ ਆ। ਜੇ ਕੋਈ ਮਿੱਤਰ ਪਿਆਰਾ ਘੋੜੀ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਅੱਗੇ ਬਾਈ ਕੋਲੇ ਇੱਕ ਨਾ ਮਾਰਵਾੜੀ ਵਛੇਰੀ ਖੜੀ ਆ ਜਿਹੜੀ ਆ ਦੇਖ ਲਓ ਤੁਸੀਂ, ਇਹ ਵੀ ਵਛੇਰੀ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਵਛੇਰੀ ਇਹ। ਬਾਲ ਪੌਰੀਆਂ ਦੀ ਇਹ ਵੀ ਸਾਫ਼ ਆ, ਵਧੀਆ ਚੰਗੀ ਘੋੜੀ ਬਣੂ ਮਿੱਤਰੋ। ਮੂੰਹ ਆ ਬਹੁਤ ਸੋਹਣਾ, ਕੰਨ ਬਹੁਤ ਸੋਹਣਾ ਵਛੇਰੀ ਦਾ। ਇਹਦੀ ਉਮਰ ਸਾਢੇ ਕੁ ਸੱਤ ਮਹੀਨੇ ਆ। ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ, ਮੱਥੇ ਫੁੱਲ ਆ। ਉਨਾਹਠ ਗਿਆਰਾਂ ਘੋੜੇ ਦੀ ਇਹ ਬੱਚੀ ਆ। ਤੇ ਜੇ ਕੋਈ ਮਿੱਤਰ ਪਿਆਰੇ ਦੇ ਇਹ ਕਾਲੀ ਵਛੇਰੀ ਕਿਸੇ ਦੇ ਫਿੱਟ ਆਉਂਦੀ ਆ ਤਾਂ ਇਹਦੇ ਲਈ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਇੱਕ ਘੋੜੀ ਦਿਖਾਉਂਦੇ ਆ, ਕੰਨਾਂ ਕੁੰਨਾਂ ਦੀ ਇਹ ਵੀ ਸੋਹਣੀ ਆ ਤੇ ਰਿਜ਼ਲਟ ਬਹੁਤ ਸੋਹਣਾ ਘੋੜੀ ਦਾ। ਤੇ ਮਿੱਤਰੋ ਮੱਥੇ ਫੁੱਲ ਆ, ਤਿੰਨ ਪੈਰ ਚਿੱਟੇ ਆ ਘੋੜੀ ਦੇ ਤੇ ਇਕਾਹਠ ਇੰਚ ਹਾਈਟ ਆ। ਬਾਲ ਭੋਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ ਤੇ ਸਵਾਰੀ ਵਗੈਰਾ ਦੀ ਵੀ ਐਨ ਓਕੇ ਆ, ਵਧੀਆ ਸੋਹਣੀ ਸਵਾਰੀ ਕਰਾਉਂਦੀ ਆ। ਆ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਬਹੁਤ ਸਾਊ ਸੀਲ ਘੋੜੀ ਆ। ਕਿਸੇ ਮਿੱਤਰ ਪਿਆਰੇ ਦੇ ਇਹ ਘੋੜੀ ਫਿੱਟ ਆਉਂਦੀ ਆ, ਮੌਕੇ ਤੇ ਖਾਲੀ ਆ। ਤੇ ਇਕਾਹਠ ਇੰਚ ਹਾਈਟ ਆ, ਛੇ ਸਾਲ ਉਮਰ ਆ, ਮੌਕੇ ਤੇ ਖਾਲੀ ਆ ਮਿੱਤਰੋ। ਜੇ ਇਹਦੇ ਲਈ ਗੱਲਬਾਤ ਕਰਨੀ ਆ ਤਾਂ ਤੁਸੀਂ ਮਾਲਕਾਂ ਨਾਲ ਇਸ ਘੋੜੀ ਲਈ ਵੀ ਗੱਲਬਾਤ ਕਰ ਸਕਦੇ ਹੋ। ਤਿੰਨੇ ਜਾਨਵਰ ਸਾਫ਼ ਸੁਥਰੇ ਨੇ। ਜੇ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਤਾਂ ਪਿੰਡ ਆ ਬਾਈ ਦਾ ਅਮਰਗੜ੍ਹ ਤੇ ਮਲੇਰਕੋਟਲੇ ਦੇ ਕੋਲ ਪੈ ਜਾਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਜਿਹੜਾ ਵੀ ਜਾਨਵਰ ਤੁਹਾਡੇ ਫਿੱਟ ਆਉਂਦਾ ਤੁਸੀਂ ਖਰੀਦ ਸਕਦੇ ਹੋ। ਬਾਕੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਜੇ ਕੋਈ ਹੋਰ ਜਾਣਕਾਰੀ ਲੈਣੀ ਆ। ਨਾਲ ਹੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।